ਸਾਡੇ ਧਿਆਨ 'ਚ ਲਿਆਂਦਾ ਵੀ ਰੇਤੇ ਵਾਲੀ ਭੈਣੀ ਦੀਆਂ ਆਹ ਫੀਡ ਪਈ ਹੈ, ਜਰਾ ਤੁਸੀਂ ਆਪਦੇ ਕੈਮਰੇ ਘੁਮਾ ਕੇ ਵੀ ਦੇਖ ਸਕਦੇ ਹੋ ਵੀ ਆਹ ਆਹ ਫੀਡ ਪਈ ਹੈ ਚਾਲੀ ਗੱਟਾ, ਇਹ ਹੁਣ ਪ੍ਰਸ਼ਾਸਨ ਵੱਲੋਂ ਦੇ ਦਿੱਤੀ ਗਈ ਹੈ। ਇਸ ਦੀ ਮੈਂ ਇੱਕ ਵਾਰੀ ਛਾਨਬੀਨ ਕਰੂੰਗੀ ਵੀ ਇਹ ਕਿਉਂ ਨਹੀਂ ਵੰਡੀ ਗਈ ਹੈਗੀ।
ਇਹ ਕਿਉਂ ਨਹੀਂ?
ਸੋ ਇਹ ਪ੍ਰੋਬਲਮਸ ਹੈ ਜਿਹੜੀਆਂ ਆ ਰਹੀਆਂ।
ਸੋ ਇਹ ਪ੍ਰੋਬਲਮਸ ਹੈ ਜਿਹੜੀਆਂ।
ਕੱਲ ਰਾਤ ਕੌਣ ਰੱਖ ਕੇ ਗਿਆ ਬੀਬਾ?
ਕੱਲ ਰਾਤ ਕੌਣ ਰੱਖ ਕੇ ਗਿਆ
ਰੇਤੇ ਪਾਣੀ ਭੈਣੀ ਦੇ ਸਰਪੰਚ ਸਾਹਿਬ ਇਹਨਾਂ ਕੋਲ ਰੱਖ ਕੇ ਗਏ ਨੇ।
ਸਰਪੰਚ ਸਾਹਿਬ ਇਹਨਾਂ ਕੋਲ
ਰੇਤੇ ਪਾਣੀ ਭੈਣੀ ਦੇ ਸਰਪੰਚ ਸਾਹਿਬ ਇਹਨਾਂ ਕੋਲ ਰੱਖ ਕੇ ਗਏ ਨੇ। ਤਾਂ ਮੈਂ ਹੁਣ ਸਰਪੰਚ ਸਾਹਿਬ ਨੂੰ ਰਿਕੁਐਸਟ ਤੁਹਾਡੇ ਮਾਧਿਅਮ ਨਾਲ ਵੀ ਕਰਾਂਗੀ ਤੇ ਬਾਕੀ ਮੈਂ ਸਾਰੇ ਸਰਪੰਚ ਸਾਹਿਬ ਨੂੰ ਮ- ਮ- ਮੈਂ ਸਰਪੰਚ ਸਾਹਿਬ ਨੂੰ ਸਾਰਿਆਂ ਨੂੰ ਇਹ ਅ, ਅਪੀਲ ਕਰਾਂਗੀ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਨਾਲੋਂ ਨਾਲ ਆਪਦੀ ਜ਼ਿੰਮੇਵਾਰੀ ਸਾਂਭੀਏ। ਪਟਵਾਰੀ ਹੋ ਗਏ, ਜੇ ਪਟਵਾਰੀ ਨੇ ਸਰਪੰਚ ਨੂੰ ਫੜਾਤੀ ਹੈ, ਸਰਪੰਚ ਮੇਕ ਸ਼ੋਰ ਕਰੇ ਕਿ ਇਹ ਘਰੋਂ ਘਰੀ ਉਸੇ ਦਿਨ ਅ, ਪਹੁੰਚ ਜਾਵੇ, ਟਰੈਕਟਰ ਟਰਾਲੀਆਂ ਤੇ ਪਹੁੰਚੇ ਜਾਂ ਸਾਨੂੰ ਦੱਸਣ ਵੀ ਕੀ ਇਹਦੇ ਵਾਸਤੇ ਕਿਉਂ ਨਹੀਂ ਪਹੁੰਚ ਪਾ ਰਿਹਾ ਹੈਗਾ। ਲੋਕ ਪੈਨਿਕ ਇਸ ਕਰਕੇ ਹੋ ਰਹੇ ਨੇ ਕਿਉਂਕਿ ਸਮਾਨ ਜਿਹੜਾ ਹੈਗਾ ਉਹ ਕਈ ਵਾਰ ਸਰਪੰਚ ਕਿਤੇ ਰੱਖ ਲੈਂਦੇ ਨੇ, ਫਿਰ ਉਸ ਤੋਂ ਬਾਅਦ ਡਿਸਟ੍ਰੀਬਿਊਟ ਨਹੀਂ ਹੁੰਦਾ।
ਤੁਹਾਡੇ ਵੱਲੋਂ ਲੋੜਵੰਦਾਂ ਨੂੰ ਵੰਡੀ ਜਾਏਗੀ ਜੀ?
ਤੁਹਾਡੇ ਵੱਲੋਂ ਲੋੜ
ਹਾਂਜੀ, ਹੁਣ ਮੈਂ ਜਾ ਕੇ, ਹੁਣ ਮੇਰੇ ਧਿਆਨ ਚ ਆਇਆ, ਮੈਂ ਤਾਂ ਆਪ ਦੇਖ ਲਿਆ ਹੈਗਾ ਤੇ ਹੁਣ ਮੈਂ ਪਟਵਾਰੀ ਦੀ ਡਿਊਟੀ ਲਾਣੀ, ਹੁਣ ਮੈਂ ਪਟਵਾਰੀ ਦੀ ਡਿਊਟੀ ਲਾਉਂਗੀ, ਮੈਂ ਤਾਂ ਸਰਪੰਚ ਦੀ ਡਿਊਟੀ ਨਹੀਂ ਲਾ ਸਕਦੀ।